ਤਸਵੀਰਾਂ ਇੱਕ ਬਾਜ਼ਾਰ ਦੀਆਂ ਹਨ। ਅਚਾਨਕ ਪੁਲਿਸ ਸੂਈਆ ਕੁੱਤੇ ਲੈ ਕੇ ਚੈਕਿੰਗ ਕਰਨ ਦੇ ਲਈ ਪਹੁੰਚ ਜਾਂਦੀ ਹੈ। ਤਸਵੀਰ ਦੇ ਵਿੱਚ ਇੱਕ ਐਸਪੀ ਰੈਂਕ ਦਾ ਅਧਿਕਾਰੀ ਤੋਂ ਇਲਾਵਾ ਇੱਕ ਡੀਐਸਪੀ, ਐਸਐਚਓ ਅਤੇ ਹੋਰ ਪੁਲਿਸ ਜਵਾਨ ਨਜ਼ਰ ਆ ਰਹੇ ਨੇ। ਮੌਕਾ ਹੈ ਇਹ ਰੂਪਨਗਰ ਦੇ ਵੱਖ-ਵੱਖ ਬਾਜ਼ਾਰਾਂ ਦਾ। ਪੁਲਿਸ ਨੇ ਚੈਕਿੰਗ ਦੇ ਦੌਰਾਨ ਕਈ ਵਾਹਨਾਂ ਦੇ ਨੰਬਰ ਵੀ ਨੋਟ ਕੀਤੇ। ਇਹ ਪੁਲਿਸ ਦਾ ਅਮਲਾ ਇਸੇ ਤਰ੍ਹਾਂ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਕਾਫੀ ਦੇਰ ਤੱਕ ਚੈਕਿੰਗ ਕਰਦਾ ਰਿਹਾ ਅਤੇ ਬਾਜ਼ਾਰਾਂ ਦੇ ਵਿੱਚ ਖੜ੍ਹੇ ਹੋਏ ਕਈ ਵਾਹਨਾਂ ਦੀ ਛਾਣਬੀਣ ਵੀ ਕੀਤੀ। ਇਸ ਆਪਰੇਸ਼ਨ ਦੀ ਅਗਵਾਈ ਐਸਪੀ ਰਾਜਪਾਲ ਸਿੰਘ ਹੁੰਦਲ ਨੇ ਕੀਤੀ, ਜਦੋਂ ਕਿ ਇਸ ਮੌਕੇ ਡੀਐਸਪੀ ਹਰਪਿੰਦਰ ਗਿੱਲ ਅਤੇ ਐਸਐਚਓ ਪਵਨ ਕੁਮਾਰ ਵੀ ਮੌਜੂਦ ਰਹੇ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪੰਦਰਾਂ ਅਗਸਤ ਦੀ ਮੱਦੇਨਜ਼ਰ ਵੱਖ-ਵੱਖ ਥਾਵਾਂ ਦੇ ਉੱਪਰ ਪੁਲਿਸ ਦੀ ਚੌਕਸੀ ਵਧਾਈ ਗਈ ਹੈ।
ਅਨੁਸਾਰ ਤੇ ਮਾਨਯੋਗ ਐਸਐਸਪੀ ਰੂਪਨਗਰ ਦੀ ਅਗਵਾਈ ਹੇਠ ਅੱਜ ਅਸੀਂ ਡਿਸਟ੍ਰਿਕਟ ਰੂਪਨਗਰ ਦੇ ਵੱਖ-ਵੱਖ ਅ, ਜਿਹੜੇ ਬਾਜ਼ਾਰ ਨੇ, ਉਹਨਾਂ ਦੇ ਵਿੱਚ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਟੋਟਲ ਜਿਹੜੇ ਦਸ ਐਸਐਚਓ ਨੇ ਇਹਦੇ 'ਚ ਲੱਗੇ ਹੋਏ ਤੇ ਤਿੰਨ ਡੀਐਸਪੀ ਜਿਹੜੇ ਨੇ ਉਹ ਵੀ ਨਾਲ ਨੇ ਤੇ ਇੱਕ ਐਸਪੀ ਜਿਹੜੇ ਨੇ ਉਹ ਪੂਰੇ ਡਿਸਟ੍ਰਿਕਟ ਨੂੰ ਦੇਖ ਰਹੇ ਨੇ। ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਅ, ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਆਉਣ ਵਾਲੇ ਜਿਹੜੇ ਪੰਦਰਾਂ ਅਗਸਤ ਹੈ, ਨਾਲ ਰੱਖੜੀ ਜਿਹੜੀ ਉੱਨੀ ਤਰੀਕ ਨੂੰ, ਉਹਦੇ ਮੱਦੇਨਜ਼ਰ ਕਾਫੀ ਬਾਜ਼ਾਰਾਂ ਦੇ ਵਿੱਚ ਜਿਹੜੇ ਰਸ਼ ਹੈ ਜੀ ਤੇ ਕੋਈ ਵੀ ਸ਼ੱਕੀ ਚੀਜ਼ ਕੋਈ ਅ, ਨਜ਼ਰ ਆਉਂਦੀ ਹੈ ਕੁਛ, ਸਾਡੇ ਨਾਲ ਅ, ਸਾਡਾ ਡੌਗ ਸਕੁਆਡ ਤੇ ਐਂਟੀ ਸਾਬੋਟਾਜ ਟੀਮ ਹੈ, ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਹੈ ਕਿ ਲੋਕਾਂ ਦੇ ਵਿੱਚ ਜਿਹੜਾ ਕੌਨਫੀਡੈਂਸ ਬਣਿਆ ਰਵੇ ਤੇ ਜਿਹੜੇ ਵੀ ਫੈਸਟੀਵਲ ਨੇ ਉਹਨੂੰ ਇੰਜੋਏ ਕਰਨ।